ਸਵਾਗਤ ਹੈ ਤੁਹਾਡਾ ਸਾਡੇ ਚੈਨਲ Sidhuboutiquejoga ਤੇ। ਮੇਰੇ ਵੱਲੋਂ ਸਾਰਿਆਂ ਨੂੰ SAT SHREE AAKAL, ਨਮਸਤੇ। ਆਪਾਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਹਾਂ, ਉਹ ਆਪਾਂ ਲੈ ਕੇ ਆਏਂਗੇ ਮਸ਼ੀਨ ਵਰਕ ਦੇ ਸੂਟਾਂ ਦੀ। ਜਿਹੜੇ ਅੱਜ ਵਾਲੇ ਸੂਟ ਨੇ ਬਹੁਤ ਹੀ ਜ਼ਿਆਦਾ ਸੋਹਣੇ, ਬਹੁਤ ਹੀ ਜ਼ਿਆਦਾ ਪਿਆਰੇ ਨੇ। ਆਪਾਂ ਕਸਟਮਰਾਂ ਦੇ ਸੂਟ ਨੇ ਜਿਹੜੇ ਰੈਡੀ ਕਰਵਾਏ ਨੇ। ਸੂਟ ਵਧੀਆ ਲੱਗੇ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਨਵੀਂ ਆਉਣ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਜਿਹੜੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖ ਸਕੋ ਤੇ ਆਪਣੇ ਲਈ ਜਿਹੜੇ ਰੈਡੀ ਕਰਵਾ ਸਕੋ। ਦੇਖੋ, ਸੂਟਾਂ ਦਾ ਆਰਡਰ ਦੇਣ ਤੋਂ ਪਹਿਲਾਂ ਜੇਕਰ ਤੁਸੀਂ ਸਾਨੂੰ ਕੋਈ ਵੀ ਸੂਟ ਦਾ ਆਰਡਰ ਦੇਣਾਗਾ, ਤੁਹਾਨੂੰ ਹਾਫ ਪੇਮੈਂਟ ਪਹਿਲਾਂ ਕਰਨੀ ਪੈਣੀ ਹੈ। ਹਾਫ ਪੇਮੈਂਟ ਜਦੋਂ ਤੁਹਾਡਾ ਸੂਟ ਰੈਡੀ ਹੋ ਗਿਆ ਉਸ ਤੋਂ ਬਾਅਦ ਦੇ ਵਿੱਚ। ਸਿਲਾਈ ਕਰਵਾਉਣਾ ਨਾ ਕਰਵਾਉਣਾ ਤੁਹਾਡੇ ਆਪਣੀ ਇੱਛਾ ਹੈ, ਕਿਉਂਕਿ ਆਪਾਂ ਅਨਸਟਿਚ ਸੂਟ ਵੀ ਜਿਹੜਾ ਭੇਜ ਦਿੰਦੇ ਆ ਤੇ ਆਪਾਂ ਸਿਲਾਈ ਕਰਕੇ ਵੀ ਜਿਹੜਾ ਸੂਟ ਭੇਜਦੇ ਆ, ਕਿਉਂਕਿ ਸਿਲਾਈ ਅਸੀਂ ਖੁਦ ਕਰਦੇ ਆ। ਤੁਸੀਂ ਸਾਡਾ ਦੂਸਰਾ ਚੈਨਲ ਦੇਖਿਆ ਹੋਣਾ ਕਮਲ ਫੈਸ਼ਨ ਸੂਟ, ਜਿਹਦੇ ਉੱਪਰ ਆਪਾਂ ਸਟਿਚਿੰਗ ਦੇ ਵੀਡੀਓਜ਼ ਪਾਉਂਦੇ ਨੇ ਤੇ ਸੂਟਾਂ ਦੇ ਵੀਡੀਓ ਆਪਾਂ ਜਿਹੜਾ ਵੀਡੀਓਜ਼ ਪਹਿਲਾਂ ਸੂਟਾਂ ਦੇ ਉਹਦੇ ਉੱਪਰ ਵੀ ਪਾਉਂਦੇ ਸੀ, ਤੇ ਹੁਣ ਆਪਾਂ ਇਹ ਚੈਨਲ ਜਿਹੜਾ ਆਪਣਾ ਨਵਾਂ ਬਣਾਇਆ ਗਾ। ਤੇ ਮੈਨੂੰ ਉਮੀਦ ਹੈ ਵੀ ਸਾਡੇ ਸੂਟ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਉਣਗੇ। ਜੇਕਰ ਤੁਸੀਂ ਇਹੀ ਡਿਜ਼ਾਈਨ ਕਿਸੇ ਹੋਰ ਕਲਰਾਂ ਦੇ ਉੱਪਰ ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੋ ਤਾਂ ਸਾਡੇ ਤੋਂ ਉਹ ਵੀ ਕਰਵਾ ਸਕਦੇ। ਜੇਕਰ ਆਰੀ ਹੈਂਡ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਉਸ ਸੂਟਾਂ ਦਾ ਆਰਡਰ ਵੀ ਜਿਹੜਾ ਘਰ ਬੈਠੇ ਤੁਸੀਂ ਦੇ ਸਕਦੇ ਹੋਗੇ। ਤੇ ਅੱਜ ਵਾਲੇ ਸੂਟ ਜਿਹੜੇ ਬਹੁਤ ਹੀ ਪਿਆਰੇ ਕਲਰ ਡਿਜ਼ਾਈਨ ਨੇਗੇ, ਤੁਹਾਨੂੰ ਆਪਾਂ ਦਿਖਾਉਂਦੇ ਆਂਗੇ। ਦੇਖੋ, ਨਿਊ ਡਿਜ਼ਾਈਨ ਹੈਗੇ ਇਹ। ਸਾਨੂੰ ਜਿਹੜਾ ਕੋਈ ਤੁਹਾਨੂੰ ਇਹਨਾਂ ਦੇ ਵਿੱਚੋਂ ਡਿਜ਼ਾਈਨ ਸੂਟ ਪਸੰਦ ਆਇਆ ਤਾਂ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਤੇ ਡਾਇਰੈਕਟਲੀ ਜਿਹੜਾ ਤੁਸੀਂ ਕਾਲ ਲਗਾ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋਗੇ ਤੇ ਆਪਣਾ ਬੇਝਿਜਕ ਹੋ ਕੇ ਜਿਹੜਾ ਸੂਟ ਦਾ ਆਰਡਰ ਸਾਨੂੰ ਦੇ ਸਕਦੇ ਹੋ। ਆਪਾਂ ਤਸੱਲੀ ਬਖਸ਼ ਜਿਹੜਾ ਸੂਟ ਆਪਾਂ ਤੁਹਾਡੇ ਤੱਕ ਪਹੁੰਚਾਵਾਂਗੇ, ਕਿ ਚਾਹੇ ਤੁਸੀਂ ਆਲ ਇੰਡੀਆ ਦੇ ਵਿੱਚ ਬੈਠੇ ਹੋ, ਚਾਹੇ ਤੁਸੀਂ ਫੋਰਨ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋਗੇ। ਇਹ ਨਹੀਂ ਹੈਗਾ ਵੀ ਤੁਹਾਡੇ ਤੋਂ ਅਸੀਂ ਆਰਡਰ ਲੈਤਾ ਤੇ ਤੁਹਾਡਾ ਸੂਟ ਜਿਹੜਾ ਆਪਾਂ ਰੈਡੀ ਕਰਕੇ ਨਹੀਂ ਦੇਵਾਂਗੇ, ਕਿਉਂਕਿ ਸਾਨੂੰ ਵੀ ਇਸ ਚੀਜ਼ ਦਾ ਬਹੁਤ ਜ਼ਿਆਦਾ ਜਿਹੜੀ ਟੈਨਸ਼ਨ ਹੁੰਦੀ। ਜਦੋਂ ਵੀ ਸਾਡੇ ਕੋਲ ਆਰਡਰ ਆਉਂਦਾ ਗਾ ਤਾਂ ਸਾਨੂੰ ਇਸ ਚੀਜ਼ ਦੀ ਟੈਨਸ਼ਨ ਹੁੰਦੀ ਆ ਵੀ ਅਸੀਂ ਦੇਖੋ ਫਟਾਫਟ ਕਸਟਮਰ ਦਾ ਸੂਟ ਜਿਹੜਾ ਰੈਡੀ ਕਰਵਾਈਏ ਤੇ ਫਟਾਫਟ ਸਿਲਾਈ ਕਰਕੇ ਉਹਨਾਂ ਦਾ ਸੂਟ ਜਿਹੜਾ ਆਪਾਂ। ਦੇਖੋ, ਇਹ ਨਹੀਂ ਹੈਗਾ ਵੀ ਅਸੀਂ ਤੁਹਾਡੇ ਸੂਟਾਂ ਦਾ ਆਰਡਰ ਲੈ ਲਿੱਤਾ, ਅਸੀਂ ਤੁਹਾਡਾ ਮੈਸੇਜ ਦਾ ਰਿਪਲਾਈ ਨਹੀਂ ਦੇਵਾਂਗੇ, ਤੁਹਾਡੇ ਫੋਨ ਦਾ ਰਿਪਲਾਈ ਨਹੀਂ ਦੇਵਾਂਗੇ, ਤੁਹਾਡਾ ਫੋਨ ਨਹੀਂ ਚੱਕਾਂਗੇ। ਕਿਉਂਕਿ ਦੇਖੋ, ਕਈ ਵਾਰ ਕੀ ਹੁੰਦਾ ਗਾ, ਸਾਡਾ ਫੋਨ ਇੱਧਰ ਉੱਧਰ ਪਿਆ ਹੁੰਦਾ ਗਾ ਤੇ ਅਸੀਂ ਜਿਹੜਾ ਕੰਮ ਦੇ ਵਿੱਚ ਬਿਜ਼ੀ ਹੁੰਦੇ ਆ ਤਾਂ ਸਾਡੇ ਤੋਂ ਜਿਹੜਾ ਫੋਨ ਨਹੀਂ ਚੱਕਿਆ ਜਾਂਦਾ। ਦੇਖੋ, ਅਸੀਂ WhatsApp message ਦਾ ਰਿਪਲਾਈ ਜ਼ਰੂਰ ਦਿੰਦੇ ਆ। ਜੇਕਰ ਤੁਹਾਨੂੰ ਕੋਈ ਵੀ ਕਾਲ ਆਉਂਦੀ ਤਾਂ ਅਸੀਂ ਉਹ ਕਾਲ ਲਾਉਣ ਦੀ ਜ਼ਰੂਰ ਬਹੁਤ ਜ਼ਿਆਦਾ ਕੋਸ਼ਿਸ਼ ਕਰਦੇ ਹਾਂ ਵੀ ਜਿਹੜੀ ਸਾਨੂੰ ਕਸਟਮਰ ਨੇ ਕਾਲ ਲਗਾਈ ਸੀ ਵੀ ਕੀ ਵਜ੍ਹਾ ਤੋਂ ਲਗਾਈ ਸੀ ਜਾਂ ਕੀ ਉਹਨਾਂ ਨੇ ਦੇਖੋ ਸਾਨੂੰ ਕੋਈ ਐਡਵਾਈਸ ਦੇਣੀ ਹੈ। ਤਾਂ ਅਸੀਂ ਦੇਖੋ ਹਰ ਕਾਲ ਜਿਹੜੀ ਅਸੀਂ ਉਠਾਉਂਦੇ ਆਂਗੇ ਤੇ ਹਰ ਇੱਕ ਮੈਸੇਜ ਦਾ ਅਸੀਂ ਰਿਪਲਾਈ ਦਿੰਦੇ ਆਂਗੇ। ਦੇਖੋ, ਸਾਨੂੰ ਉਹ ਚੀਜ਼ ਦੀ ਬਹੁਤ ਜ਼ਿਆਦਾ ਟੈਨਸ਼ਨ ਹੁੰਦੀ ਜਦੋਂ ਵੀ ਅਸੀਂ ਕਿਸੇ ਵੀ ਸੂਟ ਦਾ ਆਰਡਰ ਲੈਂਦੇ ਆਂਗੇ ਤਾਂ ਅਸੀਂ ਦੇਖੋ ਆਪਣਾ ਖੁਦ ਦਾ ਸੂਟ ਸਮਝ ਕੇ ਹੀ ਉਹ ਸੂਟ ਨੂੰ ਰੈਡੀ ਕਰਵਾਉਂਦੇ ਹੈਗੇ ਤੇ ਸਿਲਾਈ ਦੇਖੋ ਅਸੀਂ ਖੁਦ ਕਰਦੇ ਹਾਂ, ਕਿਉਂਕਿ ਸਾਨੂੰ ਵੀ ਪਤਾ ਹੁੰਦਾ ਵੀ ਕਸਟਮਰ ਨੇ ਇਹਦੇ ਉੱਪਰ ਜਿਹੜੇ ਇੰਨੇ ਪੈਸੇ ਲਗਾਏ ਨੇ ਤੇ ਉਹਨਾਂ ਨੇ ਸਾਨੂੰ ਪੇਮੈਂਟ ਦਿੱਤੀ ਹੈ, ਤਾਂ ਅਸੀਂ ਉਸੇ ਰਿਕਾਰਡਿੰਗ ਉਹਨਾਂ ਦਾ ਸੂਟ ਹੈ ਜਿੰਨੀ ਕੁ ਉਹਨਾਂ ਨੇ ਸਾਡੇ ਤੋਂ ਦੇਖੋ ਉਮੀਦ ਰੱਖੀ ਹੁੰਦੀ ਆ, ਤਾਂ ਅਸੀਂ ਉਹਨਾਂ ਦੀ ਉਮੀਦ ਤੋਂ ਜ਼ਿਆਦਾ ਜਿਹੜਾ ਕੰਮ ਹੈਗਾ ਥੋੜ੍ਹਾ ਜਿਹਾ ਵਧੀਆ ਕਰਕੇ ਦਿੰਦੇ ਹਾਂ। ਇਹ ਨਹੀਂ ਹੈਗਾ ਵੀ ਉਹਨਾਂ ਨੇ ਜਿਹੜੀ ਵੀ ਸਾਨੂੰ ਕੋਈ ਵੀ ਚੀਜ਼ ਕਹੀ ਸੀ ਤਾਂ ਅਸੀਂ ਉਹਨਾਂ ਦੇ ਕਹਿਣ ਤੋਂ ਬਾਵਜੂਦ ਵੀ ਉਹ ਚੀਜ਼ ਜਿਹੜੀ ਅਸੀਂ ਉਹਨਾਂ ਦੀ ਘੱਟ ਦੇ ਵਿੱਚ ਬਣਾਈ। ਦੇਖੋ, ਉਹਨਾਂ ਦਾ ਕੋਈ ਵੀ ਡਿਜ਼ਾਈਨ ਹੈ, ਕੋਈ ਵੀ ਉਹਨਾਂ ਦਾ ਕਲਰ ਕੰਬੀਨੇਸ਼ਨ ਹੈ, ਕੁਛ ਵੀ ਹੈ, ਅਸੀਂ ਕਸਟਮਰ ਤੋਂ ਪੁੱਛ ਕੇ ਦੇਖੋ ਇੱਕ ਇੱਕ ਚੀਜ਼ ਨੋਟ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜਾ ਉਹਨਾਂ ਦੇ ਸੂਟ ਦਾ ਆਰਡਰ ਹੈਗਾ ਉਹ ਕੰਪਲੀਟ ਕਰਦੇ ਹਾਂ। ਕੰਪਲੀਟ ਕਰਨ ਤੋਂ ਬਾਅਦ ਅਸੀਂ ਕਸਟਮਰ ਨੂੰ ਕਹਿੰਦੇ ਵੀ ਤੁਹਾਡਾ ਸੂਟ ਹੈ ਜਿਹੜਾ ਰੈਡੀ ਹੋ ਗਿਆ ਤੇ ਸਾਨੂੰ ਰਹਿੰਦੀ ਪੇਮੈਂਟ ਹੈ ਜਿਹੜੀ ਉਹ ਕੀਤੀ ਜਾਵੇ। ਤਾਂ ਅਸੀਂ ਉਹ ਪੇਮੈਂਟ ਲੈਣ ਤੋਂ ਬਾਅਦ ਦੇਖੋ, ਆਲ ਇੰਡੀਆ ਦੇ ਵਿੱਚ ਸ਼ਿਪਿੰਗ ਚਾਰਜ ਕੋਈ ਨਹੀਂ ਹੈਗਾ। ਜੇਕਰ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਬੈਠੇ ਹੋਗੇ, ਉਹਦਾ ਸਿਰਫ ਸ਼ਿਪਿੰਗ ਚਾਰਜ ਜਿਹੜਾ ਲੱਗੂਗਾ। ਆਓ ਆਪਾਂ ਹੁਣ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੁਹਾਨੂੰ ਸੋਹਣੇ ਸੋਹਣੇ ਸੂਟ ਜਿਹੜੇ ਦਿਖਾਉਣੇ ਸ਼ੁਰੂ ਕਰ ਦਿਆਂਗੇ। ਮੈਨੂੰ ਉਮੀਦ ਹੈ ਵੀ ਇਹ ਸੂਟ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਣਗੇ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਤੇ ਸਾਨੂੰ ਜਿਹੜਾ ਘਰ ਬੈਠੇ ਸੂਟਾਂ ਦਾ ਆਰਡਰ ਦੇ ਸਕਦੇ ਹੋਗੇ। ਤੇ ਆਪਣੇ ਜਿਹੜੇ ਸੂਟ ਨੇ ਰੈਡੀ ਨੇ ਆਪਣੇ ਕੋਲ ਮਸ਼ੀਨ ਵਰਕ ਦੇ। ਤੇ ਆਪਣੇ ਕੋਲ ਜਿਹੜਾ ਪਹਿਲਾ ਸੂਟ ਆ ਦੇਖੋ, ਇਹ ਹੈਗਾ ਮਸਲੀਨ ਦਾ ਸੂਟ ਹੈਗਾ। ਇਹ ਵਾਲਾ ਇਹ ਹੈਗਾ ਮਸਲੀਨ ਦਾ ਸੂਟ। ਦੇਖੋ, ਤੁਸੀਂ ਦੇਖ ਸਕਦੇ ਹੋ, ਇਹਦੇ ਦੋ ਇਸ ਤਰ੍ਹਾਂ ਦੇ ਸੈਂਟਰ ਪੈਨਲ ਜਾਣਗੇ ਸੂਟ ਦੇ। ਇਹਦੇ ਨਾਲ ਦੇ ਆਪਾਂ ਕਾਫੀ ਸੂਟ ਜਿਹੜੇ ਰੈਡੀ ਕਰਵਾ ਕੇ ਕਸਟਮਰ ਨੂੰ ਦੇ ਚੁੱਕੇ ਆਂਗੇ। ਤੋਂ ਪਹਿਲਾਂ ਆਪਣੇ ਕੋਲੇ ਅਨਸਟਿਚ ਵੀ ਗਏ ਨੇ ਤੇ ਸਟਿਚ ਹੋ ਕੇ ਵੀ ਗਏ ਨੇ। ਦੇਖੋ ਤੁਸੀਂ, ਤਾਂ ਬਹੁਤ ਹੀ ਪਿਆਰਾ ਦੇਖੋ, ਥੋੜਾ ਜਿਹਾ ਲਾਈਟ ਪਿਸਤਾ ਗ੍ਰੀਨ ਜਿਹਾ ਕਲਰ ਹੈ ਇਹਦਾ, ਮਸਲੀਨ ਦਾ ਸੂਟ ਹੈਗਾ। ਬਹੁਤ ਹੀ ਜ਼ਿਆਦਾ ਦੇਖੋ ਇਹ ਜਿਹੜਾ ਵਰਕ ਹੋਇਆ ਇਹਦੇ ਉੱਪਰ, ਮਸ਼ੀਨ ਵਰਕ ਦਾ ਕੰਮ ਹੈ ਸਾਰਾ। ਇਹ ਹੈਗਾ ਬਾਹਾਂ ਦੇ ਉੱਪਰ, ਇਹ ਕੰਮ ਹੈਗਾ ਬਾਹਾਂ ਦੇ ਉੱਪਰ। ਤੁਸੀਂ ਕੰਮ ਵੀ ਨੇੜੇ ਤੋਂ ਚੈੱਕ ਕਰ ਸਕਦੇ ਹੋ, ਆਪਣਾ ਕੰਮ ਪੂਰਾ ਨੀਟ ਐਂਡ ਕਲੀਨ ਸਾਫ ਸੁਥਰਾ ਤੁਹਾਨੂੰ ਮਿਲੂਗਾ। ਤੇ ਇਹ ਮਸ਼ੀਨ ਵਰਕ ਦਾ ਸੂਟ ਹੈਗਾ, ਦੇਖੋ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਪਿਆਰਾ ਇਹਦਾ ਡਿਜ਼ਾਈਨ ਹੈਗਾ। ਜੇਕਰ ਤੁਸੀਂ ਇਹ ਡਿਜ਼ਾਈਨ ਕਿਸੇ ਹੋਰ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਸਾਨੂੰ ਫੋਨ ਤੇ ਜਿਹੜੀ ਗੱਲਬਾਤ ਸਾਡੇ ਨਾਲ ਕਰ ਸਕਦੇ ਹੋਗੇ। ਇਹ ਹੈਗਾ ਸੀ ਆਪਣਾ ਪਹਿਲਾ ਸੂਟ, ਦੇਖੋ ਇਹ ਮਸਲੀਨ ਦੇ ਉੱਪਰ ਬਣਿਆ ਹੋਇਆ ਸੀਗਾ। ਉਸ ਤੋਂ ਬਾਅਦ ਵਾਲਾ ਸੂਟ ਹੈਗਾ ਆਪਣਾ ਕੀਵੀ ਸਿਲਕ ਦੇ ਉੱਪਰ। ਕੀਵੀ ਸਿਲਕ ਦੇ ਉੱਪਰ ਇਹ ਸੂਟ ਬਣਿਆ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਹੈਗਾ, ਪੈਚ ਵਰਕ ਦਾ ਸੂਟ ਹੈ ਇਹ। ਤੁਸੀਂ ਦੇਖ ਸਕਦੇ ਹੋ, ਇਹਦੇ ਆਪਾਂ ਫਰੰਟ ਬੈਕ ਦੇ ਉੱਪਰ ਜਿਹੜਾ ਕੰਮ ਕੀਤਾ ਹੋਇਆ ਹੈਗਾ, ਇਹ ਪੈਚ ਵਰਕ ਦਾ ਕੰਮ ਹੈ ਸਾਰਾ। ਤੁਸੀਂ ਦੇਖ ਸਕਦੇ ਹੋ, ਮੈਰੂਨ ਕਲਰ ਦਾ ਆਪਾਂ ਜਿਹੜਾ ਇਹਦੇ ਉੱਪਰ ਪੈਚ ਲਗਾਇਆ ਹੋਇਆ ਹੈਗਾ, ਬਿਸਕੁਟ ਜਿਹਾ ਰੰਗ ਹੈਗਾ ਸੂਟ ਦਾ, ਕੀਵੀ ਸਿਲਕ ਦਾ ਇਹ ਸਟਾਫ ਹੈਗਾ ਇਹਦਾ। ਦੇਖੋ ਇਹਦੇ ਚਾਕਾਂ ਘੇਰ ਦਾ ਕੰਮ ਆ ਗਿਆ। ਇਸੇ ਤਰ੍ਹਾਂ ਹੀ ਆ ਗਿਆ ਦੇਖੋ ਬੈਕ ਵਾਲੇ ਚਾਕਾਂ ਘੇਰ ਦੇ ਉੱਪਰ ਕੰਮ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ। ਇਹ ਬੈਕ ਵਾਲੇ ਚਾਕ ਘੇਰੇ ਆ ਗਏ ਤੇ ਇਹ ਆ ਗਏ ਫਰੰਟ ਵਾਲੇ ਚਾਕ ਘੇਰੇ। ਤੁਸੀਂ ਦੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਕੰਮ ਕੀਤਾ ਹੋਇਆ ਹੈਗਾ, ਜਰੀ ਦੇ ਨਾਲ ਸਾਰਾ ਕੰਮ ਕੀਤਾ ਹੋਇਆ। ਤੇ ਐਵੇਂ ਦੇ ਹੀ ਕੰਮ ਦੇਖੋ ਬਾਹਾਂ ਦੇ ਉੱਪਰ ਹੈਗਾ। ਇਹਦੇ ਵਿੱਚ ਜਿਹੜਾ ਆਪਾਂ ਪੈਚ ਲਗਾਇਆ ਗਿਆ, ਮੈਰੂਨ ਕਲਰ ਦਾ ਲਗਾਇਆ ਹੈਗਾ, ਕੀਵੀ ਸਿਲਕ ਦਾ ਸਟਾਫ ਹੈਗਾ। ਤੁਸੀਂ ਕੰਮ ਨੂੰ ਨੇੜੇ ਤੋਂ ਦੇਖੋ ਚੈੱਕ ਕਰ ਸਕਦੇ ਹੋਗੇ, ਨੇੜੇ ਤੋਂ ਕੰਮ ਨੂੰ ਤੁਸੀਂ ਚੈੱਕ ਕਰ ਸਕਦੇ ਹੋ। ਪੂਰੀ ਸਫਾਈ ਦੇ ਵਿੱਚ ਦੇਖੋ ਤੁਹਾਨੂੰ ਕੰਮ ਮਿਲੂਗਾ, ਨੀਟ ਐਂਡ ਕਲੀਨ ਸਾਫ ਸੁਥਰਾ ਤੁਹਾਨੂੰ ਸਾਰਾ ਕੰਮ ਜਿਹੜਾ ਮਿਲੂਗਾ। ਇਹ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਜਿਹੜਾ ਸੂਟ ਦਾ ਕੋਈ ਵੀ ਜਿਹੜਾ ਵਰਕ ਦਾ ਕੰਮ ਹੈਗਾ ਆਪਾਂ ਤੁਹਾਨੂੰ ਨਹੀਂ ਕਰਕੇ ਦੇਵਾਂਗੇ। ਦੇਖੋ ਇਸ ਤਰ੍ਹਾਂ ਦਾ ਇਹ ਸਟੱਫ ਹੈ ਕੀਵੀ ਸਿਲਕ ਦਾ, ਤੁਸੀਂ ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ, ਇਹਦੀ ਫਿਟਿੰਗ ਵੀ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ।
ਤੇ ਜੇਕਰ ਤੁਹਾਨੂੰ ਇਹ ਸੂਟ ਪਸੰਦ ਆਗਾ ਤਾਂ ਤੁਸੀਂ ਕਿਸੇ ਹੋਰ ਕਲਰ ਦੇ ਉੱਪਰ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ WhatsApp message ਕਰ ਸਕਦੇ ਹੋ ਤੇ ਆਪਣਾ ਸੂਟ ਹੈ ਜਿਹੜਾ ਤੁਸੀਂ ਬੁੱਕ ਕਰਵਾ ਸਕਦੇ ਹੋ। ਇਹਨੂੰ ਤੁਸੀਂ ਹੋਰ ਕਲਰ ਦਾ ਕੰਬੀਨੇਸ਼ਨ ਦੇ ਉੱਪਰ ਕਸਟਮਾਈਜ਼ ਵੀ ਕਰਵਾ ਸਕਦੇ ਹੋਗੇ। ਜੇਕਰ ਤੁਸੀਂ ਸੇਮ ਕਲਰ ਲੈਣਾ ਤੇ ਪੈਚ ਦਾ ਕਲਰ ਚੇਂਜ ਕਰਵਾਉਣਾ ਗਾ, ਇਹ ਵੀ ਕਰਵਾ ਸਕਦੇ ਹੋ। ਜਿਵੇਂ ਵੀ ਤੁਸੀਂ ਚਾਹੋਗੇ ਤਾਂ ਆਪਾਂ ਉਸ ਤਰ੍ਹਾਂ ਦੇ ਸੂਟ ਜਿਹੜੇ ਰੈਡੀ ਤੁਹਾਨੂੰ ਕਰਕੇ ਦੇ ਸਕਦੇ ਹਾਂ। ਇਹ ਕੀਵੀ ਸਿਲਕ ਦੇ ਉੱਪਰ ਬਣਿਆ ਹੋਇਆ ਪੈਚ ਵਰਕ ਦਾ ਸੂਟ, ਇਹ ਵੀ ਮਸ਼ੀਨ ਦੇ ਵਿੱਚ ਹੀ ਬਣਿਆ ਹੋਇਆ ਹੈਗਾ। ਉਸ ਤੋਂ ਬਾਅਦ ਹੈਗਾ ਸਿੰਪਲ ਕਰੇਪ ਦੇ ਉੱਪਰ ਕੰਮ ਕੀਤਾ ਹੋਇਆ ਹੈਗਾ, ਬਹੁਤ ਹੀ ਜ਼ਿਆਦਾ ਸੋਹਣੀ ਕਰੇਪ ਹੈ ਇਹ ਵੀ। ਨਾ ਹੀ ਦੇਖੋ ਇਹਦਾ ਸਿੱਜਣ ਦੀ ਕੋਈ ਦਿੱਕਤ ਆਉਂਦੀ ਹੈ ਤੇ ਨਾ ਹੀ ਇਹਦੀ ਸ਼ਰਿੰਕ ਹੋਣ ਦੀ ਆਉਂਦੀ ਹੈ। ਦੇਖੋ ਇਹ ਬਹੁਤ ਹੀ ਜ਼ਿਆਦਾ ਸੋਹਣਾ ਜਿਹਾ ਸਟੱਫ ਹੈਗਾ ਕਰੇਪ ਦਾ, ਤੁਸੀਂ ਦੇਖ ਸਕਦੇ ਹੋ। ਇਹਦੇ ਚਾਕਾਂ ਘੇਰ ਦਾ ਕੰਮ ਪਹਿਲਾਂ ਤਾਂ ਚੈੱਕ ਕਰ ਸਕਦੇ ਹੋ ਤੁਸੀਂ, ਬਿਲਕੁਲ ਨਵਾਂ ਜਿਹਾ ਡਿਜ਼ਾਈਨ ਹੈ। ਦੇਖੋ ਕਸਟਮਰ ਦੇ ਨਾਪ ਦੇ ਅਕੋਰਡਿੰਗ ਆਪਾਂ ਇਹ ਸੂਟ ਹੈ ਜਿਹੜਾ ਰੈਡੀ ਕੀਤਾ, ਕਿਉਂਕਿ ਕਸਟਮਰ ਥੋੜ੍ਹਾ ਜਿਹਾ ਘੇਰਾ ਛੋਟਾ ਪਾਉਂਦੇ ਨੇ, ਉਹਨਾਂ ਦੀ ਹਿੱਪ ਜ਼ਿਆਦਾ ਗੀ, ਕਿਉਂਕਿ ਥੋੜ੍ਹੇ ਜਿਹਾ ਹੈਲਦੀ ਨੇ ਉਹ। ਤੇ ਤੁਸੀਂ ਦੇਖ ਸਕਦੇ ਹੋ ਚਾਕਾਂ ਘੇਰ ਦਾ ਕੰਮ ਦੇਖ ਸਕਦੇ ਹੋ, ਦੋ ਜਿਹੜੇ ਫਲਾਵਰ ਆਉਣਗੇ ਦੋਨੇ ਕੁੰਜਾਂ ਦੇ ਵਿੱਚ, ਘੇਰ ਦੇ ਉੱਪਰ ਦੋ ਫਲਾਵਰ ਆਉਣਗੇ। ਇਸੇ ਤਰ੍ਹਾਂ ਹੀ ਕੰਮ ਜਿਹੜਾ ਤੁਹਾਨੂੰ ਬਾਹਾਂ ਦੇ ਉੱਪਰ ਮਿਲੂਗਾ। ਇਸ ਤਰ੍ਹਾਂ ਦਾ ਕੰਮ ਹੀ ਤੁਹਾਨੂੰ ਇੱਕ ਇੱਕ ਫਲਾਵਰ ਦੇ ਨਾਲ ਦੇਖੋ ਬਾਜੂ ਦੇ ਉੱਪਰ ਮਿਲੂਗਾ ਤੇ ਸੇਮ ਕੰਮ ਤੁਹਾਨੂੰ ਮਿਲੂਗਾ ਸਲਵਾਰ ਦੀ ਮੂਰੀ ਦੇ ਉੱਪਰ। ਸਲਵਾਰ ਦੀ ਮੂਰੀ ਦੇ ਉੱਪਰ ਸੇਮ ਕੰਮ ਮਿਲੂਗਾ ਤੁਹਾਨੂੰ। ਦੋਨੇ ਮੂਰੀ ਜਿਹੜੀਆਂ ਆਪਾਂ ਸਲਵਾਰ ਦੀਆਂ ਫਰੰਟ ਸ਼ਰਟ ਦੇ ਪੱਲੇ ਦੇ ਬਰਾਬਰ ਤੇ ਆਪਾਂ ਵਰਕ ਕੀਤੀ ਹੋਈਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਜਿਹਾ ਜਿਹੜਾ ਡਿਜ਼ਾਈਨ ਹੈਗਾ ਬਣ ਕੇ ਰੈਡੀ ਹੈਗਾ। ਤੇ ਇਸ ਤਰ੍ਹਾਂ ਦਾ ਦੇਖੋ ਤੁਸੀਂ ਕੰਮ ਜਿਹੜਾ ਸਾਡੇ ਤੋਂ ਕਰਵਾ ਸਕਦੇ ਹੋ। ਕੰਮ ਵੀ ਤੁਸੀਂ ਚੈੱਕ ਕਰ ਸਕਦੇ ਹੋ ਨੇੜੇ ਤੋਂ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਫਲਾਵਰ ਆ ਜਿਹੜਾ ਬੂਟਾ ਪਾਇਆ ਹੋਇਆ ਹੈਗਾ। ਡਬਲ ਸ਼ੇਡਰ ਦੇਖੋ ਕੱਟ ਵਰਕ ਕੀਤੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਆਪਾਂ ਤੁਹਾਨੂੰ ਮੂਹਰੀ ਵਾਲਾ ਕੰਮ ਦਿਖਾ ਦਿੰਦੇ ਆ ਇਸ ਤਰ੍ਹਾਂ ਦਾ। ਇਹਦੇ ਨਾਲ ਦੇ ਆਪਾਂ ਦੋ ਕਸਟਮਰਾਂ ਦੇ ਸੇਮ ਸੇਮ ਸੂਟ ਜਿਹੜੇ ਆਪਾਂ ਰੈਡੀ ਕੀਤੇ ਆ। ਜੇਕਰ ਤੁਹਾਨੂੰ ਇਹ ਡਿਜ਼ਾਈਨ ਪਸੰਦ ਹੈ ਤਾਂ ਤੁਸੀਂ ਸਾਡੇ ਤੋਂ ਇਹ ਗਰਮੀ ਵਾਲੇ ਸਟੱਫ ਦੇ ਉੱਪਰ ਵੀ ਕਰਵਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਕਸਟਮਾਈਜ਼ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਇਹ ਆਪਾਂ ਵਿਦਆਊਟ ਦੁਪੱਟਾ ਜਿਹੜਾ ਰੈਡੀ ਕੀਤੇ ਨੇਗੇ, ਬਿਨਾਂ ਦੁਪੱਟਿਆਂ ਤੋਂ ਆਪਾਂ ਇਹ ਸੂਟ ਰੈਡੀ ਕਰਿਆ। ਇਹਨਾਂ ਦਾ ਕੋਈ ਰੇਟ ਵੀ ਜ਼ਿਆਦਾ ਨਹੀਂ ਹੈਗਾ, ਨਾਰਮਲ ਜਿਹਾ ਰੇਟ ਹੈ ਇਹਨਾਂ ਦਾ। ਤੇ ਇਹਦੇ ਵਿੱਚ ਇੱਕ ਆਪਾਂ ਦੂਸਰਾ ਸੂਟ ਕਰਵਾਇਆ ਹੈਗਾ, ਕਿਉਂਕਿ ਇਹਦੇ ਉੱਪਰ ਆਪਾਂ ਡਬਲ ਕੱਟ ਵਰਕ ਕਰਵਾਈ ਹੈ। ਤੇ ਇਹਦੇ ਨਾਲ ਸਲਵਾਰ ਆ ਜਿਹੜੀ ਆਪਾਂ ਯੈਲੋ ਲਗਾਈ ਹੈਗੀ, ਇਹ ਯੈਲੋ ਕਲਰ ਦੀ ਸਲਵਾਰ ਲਗਾਈ ਹੈਗੀ। ਤੇ ਇਸ ਤਰ੍ਹਾਂ ਦਾ ਦੇਖੋ ਤੁਸੀਂ ਇਹਦੇ ਵੀ ਚਾਕਾਂ ਘੇਰ ਦਾ ਕੰਮ ਦੇਖ ਸਕਦੇ ਹੋਗੇ, ਬਹੁਤ ਹੀ ਜ਼ਿਆਦਾ ਸੋਹਣਾ ਦੇਖੋ ਘੇਰ ਦਾ ਕੰਮ ਹੈਗਾ। ਦੇਖੋ ਚਾਕਾਂ ਘੇਰ ਦਾ ਕੰਮ ਦੇਖੋ ਕੱਟ ਵਰਕ ਦੇ ਨਾਲ ਕੀਤਾ ਹੋਇਆ ਹੈਗਾ। ਦੋਨੇ ਦੇਖੋ ਸਾਈਡਾਂ ਦੇ ਉੱਪਰ ਇਹ ਬੂਟੇ ਆਉਣਗੇ ਦੋ। ਸੇਮ ਕੰਮ ਦੇਖੋ ਉਸ ਸੂਟ ਦੇ ਉੱਪਰ ਹੋਇਆ, ਸੇਮ ਇਹਦੇ ਉੱਪਰ ਹੋਇਆ। ਇਹਦੇ ਆਪਾਂ ਬਾਟਮ ਦੇ ਉੱਪਰ ਨਹੀਂ ਕੀਤਾ ਹੋਇਆ, ਇਹਦੇ ਆਪਾਂ ਨੇ ਬਾਜ਼ੂ ਦੇ ਉੱਪਰ ਕੰਮ ਕੀਤਾ ਹੋਇਆ ਸਿਰਫ ਇਸ ਤਰ੍ਹਾਂ। ਇਹਦੀ ਆਪਾਂ ਬਾਟਮ ਤੇ ਕੰਮ ਨਹੀਂ ਕੀਤਾ ਕਿਉਂਕਿ ਬਾਟਮ ਆਪਾਂ ਜਿਹੜੀ ਸਿੰਪਲ ਰੱਖੀ ਹੈ। ਜੇਕਰ ਤੁਹਾਨੂੰ ਇਹ ਸੂਟ ਪਸੰਦ ਨੇ ਤਾਂ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp message ਕਰ ਸਕਦੇ ਹੋ ਤੇ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ ਜਿਹੜਾ ਇਹਨੂੰ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋਗੇ। ਸਾਡੇ ਤੋਂ ਸੂਟਾਂ ਦਾ ਜਿਹੜਾ ਕੰਮ ਆ ਤੁਸੀਂ ਘਰ ਬੈਠੇ ਬੇਝਿਜਕ ਹੋ ਕੇ ਸਾਡੇ ਤੇ ਯਕੀਨ ਕਰਕੇ ਜਿਹੜਾ ਤੁਸੀਂ ਕਰਵਾ ਸਕਦੇ ਹੋ। ਇਹ ਨਹੀਂ ਹੈਗਾ ਵੀ ਤੁਹਾਨੂੰ ਕੋਈ ਵੀ ਸੂਟ ਹੈ ਜਿਹੜਾ ਆਪਾਂ ਤੁਹਾਨੂੰ ਨਹੀਂ ਕਰਕੇ ਦੇਵਾਂਗੇ ਜਾਂ ਤਾਂ ਅਸੀਂ ਤੁਹਾਡਾ ਫੋਨ ਨਹੀਂ ਚੱਕਾਂਗੇ। ਮੈਨੂੰ ਉਮੀਦ ਹੈ ਵੀ ਅੱਜ ਵਾਲੇ ਸੂਟ ਜਿਹੜੇ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਏ ਹੋਣਗੇ। ਸੂਟ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ SHREE AAKAL Ji.